ਹਾਂਜੀ, ਅੱਜ ਤੁਹਾਨੂੰ ਦਿਖਾ ਰਹੇ ਹਾਂ ਸਿਲਵਰ ਦੀਆਂ ਕੜਾਹੀਆਂ ਕਿਸ ਤਰ੍ਹਾਂ ਤਿਆਰ ਕੀਤੀਆਂ ਜਾਂਦੀਆਂ ਹਨ, ਕਿਸ ਤਰ੍ਹਾਂ ਇਹਨਾਂ ਨੂੰ ਪਿਘਲਾ ਕੇ ਤੇ ਕਿਸ ਤਰ੍ਹਾਂ ਇੱਕ ਗੋਲ ਸਾਂਚੇ ਵਿੱਚ ਪਾ ਕੇ ਕਿਸ ਤਰ੍ਹਾਂ ਤਿਆਰ ਕੀਤਾ ਜਾਂਦਾ ਹੈ। ਆਜੋ ਦੇਖੀਏ। ਪਹਿਲਾਂ ਇਹ ਇੱਕ ਕੜਾਹਾ ਲੈਂਦੇ ਨੇ, ਕੜਾਹੇ ਦੇ ਵਿੱਚ ਕੜਾਹੇ ਨੂੰ ਇੱਕ ਭੱਠੀ ਦੇ ਵਿੱਚ ਰੱਖਿਆ ਜਾਂਦਾ ਹੈ। ਆਲੇ ਦੁਆਲੇ ਇਸਦੇ ਕੋਲੇ ਅੱਗ ਬਾਲੀ ਜਾਂਦੀ ਹੈ, ਕੋਲੇ ਨਾਲ ਜਲਾ ਕੇ ਤੇ ਉਸ ਦੇ ਵਿੱਚ ਸਿਲਵਰ ਪਾਇਆ ਜਾਂਦਾ ਹੈ ਤੇ ਉਸ ਦੇ ਵਿੱਚ ਪੁਰਾਣਾ ਸਿਲਵਰ ਵੀ ਪਾਇਆ ਜਾਂਦਾ ਹੈ, ਜੋ ਕਿ ਆਪਣੇ ਮੋਟਰਸਾਈਕਲ ਸਕੂਟਰਾਂ ਤੋਂ ਮਤਲਬ ਕਿ ਨਿਕਲਿਆ ਸਿਲਵਰ ਹੈ। ਇਹਨਾਂ ਨੂੰ ਇਕੱਠਾ ਕਰਕੇ ਤੇ ਇਸ ਦੇ ਵਿੱਚ ਕੜਾਹੇ ਦੇ ਵਿੱਚ ਪਾਇਆ ਜਾਂਦਾ ਹੈ। ਉਸ ਤੋਂ ਬਾਅਦ ਦੇਖੋ ਵੀ ਇਹ ਪਾਉਣ ਦੇ ਬਾਅਦ ਪਾਇਆ ਜਾ ਰਿਹਾ ਕੜਾਹੇ ਦੇ ਵਿੱਚ ਤੇ ਆਲੇ ਦੁਆਲੇ ਅੱਗ ਵੀ ਮਚਾਈ ਜਾ ਰਹੀ ਹੈ। ਦੇਖੋ ਧੂੰਆਂ ਕਿਸ ਤਰ੍ਹਾਂ ਨਿਕਲ ਰਿਹਾ ਹੈ ਤੇ ਇਸ ਤਰ੍ਹਾਂ ਪਿਘਲਾਇਆ ਜਾਊਗਾ, ਕਿਸ ਤਰ੍ਹਾਂ ਇਹ ਪਿਘਲ ਜੂਗਾ। ਦੇਖੋ ਪਿਘਲ ਗਿਆ ਜੀ ਇਹ, ਦੇਖੋ ਅੱਗਾਂ ਵਿੱਚੋਂ ਵੀ ਨਿਕਲਦੀਆਂ, ਲਾਟਾਂ ਪੈ ਰਹੀਆਂ ਨੇ ਅੱਗ ਦੀਆਂ। ਇਸਦੇ ਜਿਹੜੀ ਮੈਲ ਹੈ ਉੱਪਰੋਂ ਇਕੱਠੀ ਕਰਕੇ ਇਸ ਨੂੰ ਬਾਹਰ ਕੱਢਿਆ ਜਾਵੇਗਾ। ਇਹ ਮੈਲ ਹੈ ਸਿਲਵਰ ਦੇ ਉੱਪਰ, ਜਿਹੜੇ ਪੁਰਾਣੇ ਸੀਗੇ ਉਹਨਾਂ ਨੇ ਮੋਟਰਸਾਈਕਲ ਸਕੂਟਰਾਂ ਵਾਲੇ ਜਿਹੜੇ ਸਿਲਵਰ ਦੇ ਸਮਾਨ ਹੁੰਦਾ ਉਹਨੂੰ ਮਤਲਬ ਕਿ ਵਿੱਚ ਢਾਲ ਕੇ ਉਹਦੇ ਕੜਾਹੇ ਨਾਲ ਮਤਲਬ ਕਿ ਸਾਂਚੇ ਨਾਲ ਇਹਦੇ ਵਿੱਚੋਂ ਕੱਢਿਆ ਜਾ ਰਿਹਾ ਹੈ। ਇੱਕ ਕੜਛੀ ਨਾਲ ਬਣਾ ਕੇ ਇਹਨਾਂ ਨੇ ਕੜਛੀ ਤਰ੍ਹਾਂ ਵਿੱਚ ਉਹ ਪਾ ਕੇ ਗਲੀਆਂ ਕੱਢੀਆਂ ਹੋਈਆਂ ਨੇ, ਜਿਹੜਾ ਸਿਲਵਰ ਆ ਉਹ ਵਿੱਚ ਰਹਿ ਜਾਂਦਾ ਹੈ, ਬਾਕੀ ਕੂੜ ਕਬਾੜ ਜਿਹੜਾ ਉਹ ਬਾਹਰ ਹੀ ਨਿਕਲ ਜਾਂਦਾ ਹੈ ਤੇ ਉਹਨਾਂ ਨੂੰ ਬਾਹਰ ਹੀ ਕੱਢਿਆ ਜਾ ਰਿਹਾ ਹੈ। ਦੇਖੋ ਤੁਹਾਡੇ ਸਾਹਮਣੇ ਹੀ ਹੈ। ਤੇ ਇਸ ਤੋਂ ਬਾਅਦ ਦੇਖਿਓ ਵੀ ਆਪਾਂ ਕਿਸ ਤਰ੍ਹਾਂ ਇਹਨੂੰ ਸਫਾਈ ਨਾਲ ਸਾਫ਼ ਹੋ ਗਿਆ ਤੇ ਜਿਹੜਾ ਸਿਲਵਰ ਹੈ, ਓਰੀਜਨਲ ਸਿਲਵਰ ਪੱਤੀਆਂ ਨੇ ਉਹ ਵਿੱਚ ਵੀ ਪਾਈਆਂ ਜਾਂਦੀਆਂ ਨੇ ਤਾਂ ਕਿ ਹੋਰ ਢਲ ਜੇ, ਹੋਰ ਵੱਧ ਜੇ, ਕਿਉਂਕਿ ਪੁਰਾਣਾ ਵੀ ਵਿੱਚ ਪਾ ਲਿਆ ਤੇ ਨਵਾਂ ਵੀ ਵਿੱਚ ਪਾਇਆ ਹੈ। ਉਸ ਤੋਂ ਬਾਅਦ ਇਹ ਸਾਂਚੇ ਨਾਲ ਤਿਆਰ ਵਿੱਚ ਸਾਂਚੇ 'ਚ ਪਾ ਕੇ ਤਿਆਰ ਕੀਤਾ ਜਾਂਦਾ ਇਹਦੇ ਵਿੱਚ ਤੇ ਇਸ ਦੇ ਵਿੱਚ ਪੇਂਟ ਕੀਤਾ ਜਾ ਰਿਹਾ ਹੈ। ਤੇ ਉਹ ਸਾਂਚੇ ਵਿੱਚ ਦੇਖੋ ਜੀ, ਸਾਂਚੇ ਵਿੱਚ ਤਿਆਰ ਕਰਨਗੇ, ਹੁਣ ਵਿੱਚ ਪਾਤਾ, ਉਹਦੇ ਵਿੱਚ ਪੇਂਟ ਕਰਕੇ ਪਹਿਲਾਂ ਫਿਰ ਬਾਅਦ 'ਚ ਸਾਂਚੇ ਵਿੱਚ ਪਾਇਆ ਜਾ ਰਿਹਾ ਹੈ। ਸਾਂਚੇ ਵਿੱਚ ਕਿਸ ਤਰ੍ਹਾਂ ਪਾਇਆ ਜਾ ਰਿਹਾ ਇਹ ਰੰਗ ਬਦਲਿਆ ਜਾਊਗਾ ਉਹਦੇ ਨਾਲ ਜੀ। ਉਹ ਇਸ ਤਰ੍ਹਾਂ ਪੇਂਟ ਇੱਕ ਰੰਗ ਹੈ ਜਿਹੜਾ ਉਹ ਮਤਲਬ ਕਿ ਪਹਿਲਾਂ ਪੇਂਟ ਕਰਿਆ ਅਤੇ ਉਸ ਤੋਂ ਬਾਅਦ ਇਹਨਾਂ ਨੇ ਵਿੱਚ ਪਾਤਾ ਅਤੇ ਹੁਣ ਦੇਖੋ ਇਹ ਕੱਢਣਗੇ। ਸਾਂਚਾ ਪੂਰਾ ਕੜਾਹੀ ਦਾ ਸਾਂਚਾ ਹੈ, ਸਾਂਚਾ ਬਣਿਆ ਹੋਇਆ, ਇਹ ਕੜਾਹੀ ਬਣ ਗਈ ਇਹ ਇਸ ਤਰ੍ਹਾਂ ਦੀ। ਦੇਖੋ ਗੁਲਾਈ 'ਚ ਇਹਨਾਂ ਨੇ ਸਾਂਚੇ 'ਚ ਪਾਇਆ ਸੀਗਾ, ਕਿਸ ਤਰ੍ਹਾਂ ਉਹ ਨਿਕਾਲ ਰਹੇ ਨੇ, ਧਿਆਨ ਨਾਲ ਦੇਖੋ। ਆਓ ਜੀ, ਲਓ ਜੀ, ਕੜਾਹੀ ਤਿਆਰ ਹੈ ਜੀ, ਤੁਹਾਡੇ ਸਾਹਮਣੇ ਕੜਾਹੀ ਨਿਕਲਿਆ ਜੀ।
ਤੇ ਇਸ ਤਰ੍ਹਾਂ ਇਹਨੂੰ ਕੱਢ ਲਿਆ ਜੀ ਤੇ ਇਸ ਤਰ੍ਹਾਂ ਇਹਨੂੰ ਸਫਾਈ ਕਰੀ ਜਾਊਗੀ। ਇਹਦੇ ਵਿੱਚ ਹੁਣ ਰੇਤੀ ਲਗਾਈ ਜਾ ਰਹੀ ਹੈ ਜੀ। ਰੇਤੀ ਲਗਾ ਕੇ ਸਫਾਈ ਕਰਕੇ ਇਸ ਤਰ੍ਹਾਂ ਦੇਖੋ ਜੀ ਚਮਕਾ ਦਿੱਤਾ ਗਿਆ ਜੀ। ਪਹਿਲਾਂ ਇਹਦੇ ਰੇਤੀ ਲਾਈ ਜਾਂਦੀ ਹੈ, ਉਸ ਤੋਂ ਬਾਅਦ ਇਸ ਨੂੰ ਮਤਲਬ ਕਿ ਮਸ਼ੀਨ 'ਤੇ ਲਗਾਇਆ ਜਾਊਗਾ, ਜਿਹੜਾ ਕਿ ਇਸ ਨੂੰ ਡਿਜ਼ਾਈਨ ਦੇਵੇਗਾ। ਆਹ ਦੇਖੋ ਜੀ, ਮਸ਼ੀਨ 'ਤੇ ਇਹ ਡਿਜ਼ਾਈਨ ਪਾ ਰਹੇ ਨੇ ਤੇ ਵਿੱਚੋਂ ਜਿਹੜਾ ਉਹ ਪੱਟੀ ਜਿਹੀ ਪਈ ਸੀ ਉਹਨੂੰ ਵੀ ਸਾਫ਼ ਕੀਤਾ ਜਾਂਦਾ ਇਸ ਮਸ਼ੀਨ ਨਾਲ। ਤੇ ਇਸ ਸਿਲਾਈ ਦੇ ਨਾਲ ਡਿਜ਼ਾਈਨ ਪਾ ਰਹੇ ਨੇ ਇਸ ਤਰ੍ਹਾਂ ਦੇ, ਵਿੱਚੋਂ ਬਿਲਕੁਲ ਸਾਫ਼ ਕੀਤਾ ਜਾਵੇਗਾ ਇਸ ਤਰ੍ਹਾਂ। ਆਹ ਦੇਖੋ, ਨਾਲ ਦੀ ਨਾਲ ਪਾਲਿਸ਼ ਵੀ ਕੀਤੀ ਜਾ ਰਹੀ ਹੈ ਇਸ ਤਰ੍ਹਾਂ ਤੇ ਨਾਲ ਦੀ ਨਾਲ ਸਫਾਈ ਕੀਤੀ ਜਾ ਰਹੀ ਹੈ ਪੂਰੀ। ਛਿੱਲਾਂ ਨਿਕਲ ਰਹੀਆਂ ਨੇ ਇਸ ਤਰ੍ਹਾਂ। ਦੇਖੋ, ਸਫਾਈ ਬਿਲਕੁਲ ਗੁਲਾਈ 'ਚ ਢਾਲ ਦੀ ਕੀਤੀ ਜਾ ਰਹੀ ਹੈ ਪੂਰੀ। ਤੇ ਇਸ ਤਰ੍ਹਾਂ ਇਹਨਾਂ ਨੇ ਕੜਾਹੀ ਬਿਲਕੁਲ ਤਿਆਰ ਕੰਪਲੀਟ ਕਰਤੀ। ਦੇਖੋ ਜੀ, ਲਿਸ਼ਕਾਰੇ ਮਾਰਦੀ ਹੈ ਜੀ ਦੇਖੋ। ਤੇ ਇਸ ਤਰ੍ਹਾਂ ਬਾਅਦ ਇਸ ਦੇ ਕੁੰਡੇ ਲਗਾਏ ਜਾਂਦੇ ਨੇ ਕੜਾਹੀ ਦੇ ਚੱਕਣ ਵਾਸਤੇ। ਆਹ ਕੁੰਡੇ ਬਣਾ ਕੇ ਇਹਨਾਂ ਨੇ ਇਹ ਕੁੰਡੇ ਲਗਾਏ ਜਾਣਗੇ। ਛੱਲੀਆਂ ਮਾਰੀਆਂ ਜਾ ਰਹੀਆਂ ਨੇ ਇਹਦੇ ਵਿੱਚ। ਵਿੱਚ ਇਹ ਤੁਸੀਂ ਆਪ ਵੀ ਕਰ ਸਕਦੇ ਹੋ ਜੇ ਤੁਹਾਡੇ ਲਵੇ ਇੰਨਾ ਸਮਾਨ ਹੈ ਜਾਂ ਇੰਨਾ ਕਾਰੀਗਰੀ ਹੈ। ਆਹ ਦੇਖੋ ਜੀ ਕਿਸ ਤਰ੍ਹਾਂ ਇਹ ਕਾਰੀਗਰ ਨੇ, ਕਾਰੀਗਰ ਹੀ ਬੰਦਾ ਕੰਮ ਕਰਦਾ ਹੁੰਦਾ, ਦੂਜਾ ਕੰਮ ਨਹੀਂ ਕਰ ਸਕਦਾ। ਜਿਸਕਾ ਕੰਮ ਉਸਕੋ ਸਾਜੇ ਔਰ ਕਹੇ ਤੋ ਡੰਕਾ ਬਾਜੇ ਦੀ ਬਾਤ ਹੈ। ਸਹੀ ਗੱਲ ਹੈ ਨਾ ਜੀ? ਦੇਖੋ, ਕੰਮ ਕੰਪਲੀਟ ਹੋ ਗਿਆ ਤੇ ਕੜਾਹੀਆਂ ਤਿਆਰ ਹੋ ਗਈਆਂ। ਤੇ ਲਓ ਜੀ, ਕੜਾਹੀਆਂ ਦੇ ਕੁੰਡੇ ਤੇ ਨਟ ਬੋਲਟ ਕੱਸ ਦਿੱਤੇ ਇਹਨਾਂ ਨੇ ਤੇ ਕਿਸ ਤਰ੍ਹਾਂ ਕੰਪਲੀਟ ਕਰਤੀਆਂ ਚਾਬੀ ਨਾਲ ਕੱਸ ਕੇ। ਲਓ ਜੀ, ਕੜਾਹੀ ਤਿਆਰ ਹੈ। ਤੇ ਇਸ ਤੋਂ ਬਾਅਦ ਇਹਦੇ ਵਿੱਚ ਸਟਿੱਕਰ ਵੀ ਲਗਾਏ ਜਾਣਗੇ। ਕੰਪਨੀ ਨੇ, ਇਹਨਾਂ ਨੇ ਕੰਪਨੀ ਬਣਾਈ ਹੋਈ ਹੈ ਕੋਈ ਆਪਦੀ, ਇਹਨਾਂ ਸਟਿੱਕਰ ਦੇ ਇੱਕ ਦੋ ਨੰਬਰ ਚਾਰ ਨੰਬਰ ਦੇ ਹਿਸਾਬ ਨਾਲ ਤਿਆਰ ਕੀਤਾ।